ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਪੇਂਟਿੰਗ ਹੈ ਜਿਹੜੀ ਜਾਂ ਕਲਾਕ੍ਰਿਤੀਆਂ ਅਲੱਗ-ਅਲੱਗ ਵੰਨਗੀਆਂ ਚ ਆਉਂਦੀਆਂ। ਅੱਜ ਤੁਹਾਨੂੰ ਇੱਕ ਵਿਲੱਖਣ ਕਿਸਮ ਦਾ ਤਰੀਕਾ ਪੇਂਟਿੰਗ ਕਰਨ ਦਾ ਦਿਖਾਵਾਂਗੇ ਕਿ ਲੱਕੜ ਦੇ ਉੱਤੇ ਕਿਵੇਂ ਖੂਬਸੂਰਤ ਟਾਹਲੀ, ਕਿੱਕਰ ਦੀਆਂ ਲੱਕੜਾਂ ਦੇ ਉੱਤੇ ਜਿਹੜੇ ਬੜੀ ਖੂਬਸੂਰਤ ਪੇਂਟਿੰਗ ਹੈ। ਨਿਖਿਲ ਸੈਂਗਰ ਜੀ ਸਾਡੇ ਮਹਿਮਾਨ ਹੈ ਤੇ ਉਹਨਾਂ ਨੇ ਐਗਜ਼ੀਬਿਸ਼ਨ ਲਵਾਈ ਹੋਈ ਹੈ ਤੇ ਪੁੱਛਦੇ ਹਾਂ ਕਿ ਲੱਕੜ ਨੂੰ ਕਿਉਂ ਵਰਤਦੇ ਨੇ ਤੇ ਬੜਾ ਖੂਬਸੂਰਤ ਜਿਹੜੀ ਦਿੱਖ ਆ ਉਹਦੀ, ਇਹ ਕਿਵੇਂ ਆਉਂਦੀ ਹੈ, ਕਿਸ ਤਰ੍ਹਾਂ ਦੇ ਕਲਰ ਯੂਜ਼ ਕੀਤੇ ਜਾਂਦੇ ਨੇ, ਕਿਹੜੀਆਂ ਗੱਲਾਂ ਦਾ ਧਿਆਨ ਰੱਖਿਆ ਜਾਂਦਾ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਠੀਕ ਹੋ?
ਬਿਲਕੁਲ ਠੀਕ ਹੈ ਜੀ।
ਇਹਨੂੰ ਕਹਿੰਦੇ ਕੀ ਆ ਪਹਿਲਾਂ ਤਾਂ?
ਬੇਸਿਕਲੀ ਇਹ ਸਰ ਮੇਰੀ ਇੱਕ ਕਹਿ ਲਓ, ਕਿਉਂਕਿ ਮੈਂ ਇੱਕ ਵਾਈਲਡ ਲਾਈਫਰ ਹਾਂ, ਕਾਫੀ ਸਾਲਾਂ ਤੋਂ ਮੈਂ ਜੰਗਲੀ ਜੀਵ ਸੁਰੱਖਿਆ ਲਈ ਕੰਮ ਕਰਦਾ ਤੇ ਉਹਦੇ ਤੋਂ ਹੀ ਇੱਕ ਪੇਂਟਿੰਗ ਦਾ ਤਰੀਕਾ ਹੈਗਾ ਜਿਹਨੂੰ ਆਪਾਂ ਕਹਿ ਸਕਦੇ ਹਾਂ realistic creative wild life art ਹੈਗੀ ਆ।
ਅੱਛਾ।
ਇਹਦੇ ਵਿੱਚ ਇੱਕ ਤਾਂ ਜਿਹੜੀ ਮੇਰੀ ਪਹਿਲਾਂ ਸਾਨੂੰ ਮੁੱਢਲੀ ਕੋਸ਼ਿਸ਼ ਇਹ ਹੈ ਕਿ ਮੈਂ ਜਿਹੜੀ ਸਾਡੀ ਨੇਟਿਵ ਵਾਈਲਡ ਲਾਈਫ ਆ, ਇੰਡੀਜਨਸ ਵਾਈਲਡ ਲਾਈਫ ਆ ਸਾਡੀ ਕੰਟਰੀ ਦੀ ਜਾਂ ਸਾਡੀ ਸਟੇਟ ਦੀ, ਮੈਂ ਉਹੀ ਬੇਸਿਕਲੀ ਪੇਂਟ ਕਰਦਾ ਹਾਂ।
ਅੱਛਾ।
ਸੋ ਤੁਸੀਂ ਇਹਦੇ ਤੇ ਕੋਈ ਵੀ ਬਰਡਸ ਦੇਖੋਗੇ, ਲਾਈਕ ਜਿੱਦਾਂ ਇਹ ਲੈਸਰ ਫਲੋਰੀਕਨ ਆ, ਇਹ ਸੰਗਰੂਰ ਦੇ ਵਿੱਚ ਇੱਕ ਕਹਿ ਲਓ ਇੱਕ ਤਰ੍ਹਾਂ ਦਾ ਫੈਜ਼ੈਂਟ ਫੈਮਿਲੀ ਦਾ ਬਰਡ ਸੀ, ਪਰ ਹੁਣ ਐਕਸਟਿੰਕਟ ਹੋਣ ਦੇ ਕਰੀਬ ਹੈਗਾ ਹੈ ਨਾ। ਇਹ ਟਾਈਗਰ ਆ, ਇਹਦੇ ਤੇ ਜਿਹੜੇ ਕਾਮਨ ਬਰਡ ਹੈਗੇ ਸਾਡੇ, ਸਨਬਰਡ ਹੋ ਗਏ, ਇਹ ਤੁਹਾਡਾ ਹੂਪੀ ਜਿਹਨੂੰ ਆਪਾਂ ਕਟਫੋਰਡ ਆਈ ਬੋਲਦੇ ਸੀ।
ਚੱਕੀ ਰਾਹਾ।
ਇਹ ਹਾਂ, ਚੱਕੀ ਰਾਹ ਦੇ, ਇਹ ਕਾਮਨ ਸਪੈਰੋ। ਸੋ ਮੇਰੀ ਲਾਈਕ ਇਹ ਲੈਪਰਡ ਹੈਗਾ, ਇਹ ਵੀ ਟਾਹਲੀ ਤੇ ਬੈਠਾ ਬਣਾਇਆ ਹੋਇਆ ਮੈਂ। ਤੇ ਸੋ ਇਹਦਾ ਪਰਪਸ ਇਹ ਹੈ, ਇੱਕ ਤਾਂ ਜਿਹੜੀ ਆਰਟ ਹੈਗੀ ਆ, ਇਹ ਤੁਹਾਡੀ ਕਨੈਕਟੀਵਿਟੀ ਹੈ, ਤੁਹਾਡਾ ਚਲੋ ਪ੍ਰੋਫੈਸ਼ਨ ਵੀ ਆ। ਦੂਸਰਾ ਹੈ ਕਿ ਜਿਹੜੀ ਇਹਦੇ ਨਾਲ ਤੁਹਾਡੀ ਲੋਕਲ ਵਾਈਲਡ ਲਾਈਫ ਪ੍ਰਮੋਟ ਹੋਏ, ਲੋਕਲ ਵਾਈਲਡ ਲਾਈਫ ਦੀ ਬਿਊਟੀ, ਕਿ ਜਿੱਦਾਂ ਕਿ ਸਾਡੇ 'ਚ ਇੱਕ ਬੜੇ ਟਾਈਮ ਤੋਂ ਪਰਸੈਪਸ਼ਨ ਬਣੀ ਹੋਈ ਆ ਕਿ ਵੀ ਸ਼ਾਇਦ ਕੈਨੇਡਾ, ਅਫਰੀਕਾ ਜਾਂ ਜੀ ਨਿਊਜ਼ੀਲੈਂਡ ਜਾਂ ਇੰਡੀਆ ਦੇ ਹੋਰ ਪਾਰਟਸ ਦੇ ਜੰਗਲ ਜੰਗਲ ਆ ਤੇ ਸਾਡਾ ਸਭ ਕੁਝ ਇੱਥੇ ਬੇਕਾਰ ਹੀ ਆ, ਇੱਦਾਂ ਨਹੀਂ ਆ। ਸੋ ਜਿਹੜੀ ਮੈਂ ਕੋਸ਼ਿਸ਼ ਉੱਤੇ ਇਹੀ ਕਰਦਾ ਹਾਂ ਕਿ ਜਿਹੜੀ ਸਾਡੀ ਵਾਈਲਡ ਲਾਈਫ ਆ, ਉਹਦੀ ਜਿਹੜੀ ਸੁੰਦਰਤਾ ਆ, ਉਹਦੀ ਜੋ ਖਾਸੀਅਤ ਹੈਗੀ ਆ, ਉਹ ਪੇਂਟਿੰਗਸ ਦੇ ਵਿੱਚ ਨਿਖਰ ਕੇ ਮੂਹਰੇ ਆਏ। ਹਾਂਜੀ।
ਕਿਹੜੀ ਲੱਕੜ ਚੁਣਦੇ ਹੋ?
ਇਹਦੇ ਵਿੱਚ ਇਹ ਕਿ ਬਹੁਤ ਥੋੜ੍ਹੀ ਕੋਸ਼ਿਸ਼ ਕਰਨੀ ਪੈਂਦੀ ਹੈ ਕਿ ਲੱਕੜ ਦੀ ਕੁਆਲਿਟੀ ਬਹੁਤ ਅੱਛੀ ਹੋਣੀ ਚਾਹੀਦੀ ਹੈ, ਕਿਉਂਕਿ ਪੇਂਟਿੰਗ ਡਿਊਰੇਬਲ ਹੋਏ, ਕਿਉਂਕਿ ਜਿਹਨੇ ਵੀ ਉਹ ਲੈਣੀ ਆ, ਉਹ ਬਹੁਤ ਲੰਬੇ ਟਾਈਮ ਤੱਕ ਚੱਲੇ ਹੋਏ। ਸੋ ਮੈਂ ਮੋਸਟਲੀ ਇਹਦੇ ਲਈ ਟਾਹਲੀ ਹੋ ਗਈ, ਦੇਸੀ ਕਿੱਕਰ।
ਕਾਹਦੇ ਤੇ ਹੈ?
ਇਹ ਦੇਸੀ ਕਿੱਕਰ ਹੈ ਜੀ।
ਇਹ ਦੇਸੀ ਕਿੱਕਰ ਹੈ।
ਹਾਂਜੀ, ਹਾਂਜੀ।
ਇਹ ਹੈਗਾ?
ਇਹ ਖੈਰ ਆ।
ਅੱਛਾ, ਤੇ ਇਹ ਟਾਹਲੀ ਹੈ?
ਇਹ ਟਾਹਲੀ ਹੈ, ਹਾਂਜੀ।
ਸਭ ਤੋਂ ਬੈਸਟ ਲੱਕੜ ਕਿਹਨੂੰ ਮੰਨਿਆ ਜਾਂਦਾ ਹੈ ਇਸ ਖੇਤਰ?
ਇਹਦੇ ਲਈ ਵੈਸੇ ਟਾਹਲੀ ਬਹੁਤ ਜਿਹੜੀ ਬੈਸਟ ਰਹਿੰਦੀ ਹੈ ਪੇਂਟਿੰਗ ਲਈ। ਤੇ
ਕਿਵੇਂ ਚੁਣਦੇ ਹੋ ਲੱਕੜ ਕਿ ਇਸ ਤਰ੍ਹਾਂ
ਲੱਕੜ 'ਚ ਇਹ ਦੇਖਣਾ, ਹਾਂ, ਇਹ ਇੱਕ ਤਾਂ ਬਿਲਕੁਲ ਡਰਾਈ ਹੋਏ, 5-7 ਸਾਲ ਦਾ ਜੋ ਉਹਦੇ ਵਿੱਚ ਡੀਕੰਪੋਜੀਸ਼ਨ ਦਾ ਪ੍ਰੋਸੈਸ ਆ, ਜੋ ਉਹਦਾ ਲਿਥਣਾ ਆ, ਉਹ ਲਹਿ ਚੁੱਕਾ ਹੋਏ ਹੈ ਨਾ, ਸਭ ਕੁਝ ਉਹਦਾ ਹੋ ਚੁੱਕਾ, ਉਸ ਤੋਂ ਬਾਅਦ ਉਹ 'ਚ ਕੋਈ ਫਰਦਰ ਕਰੈਕ ਆਉਣ ਦੀ ਪੋਸਿਬਿਲਿਟੀ ਨਾ ਹੋਏ, ਉਹ 'ਚ ਕਿਸੇ ਤਰ੍ਹਾਂ ਦਾ ਮੋਇਸਚਰ ਨਾ ਹੋਏ। ਫਿਰ ਦੂਸਰਾ ਉਹਦੀ ਸਾਨੂੰ ਥੋੜ੍ਹੀ ਸ਼ੇਪ ਵੀ ਦੇਖਣੀ ਪੈਂਦੀ। ਹੁਣ ਲਾਈਕ ਹੁਣ ਮੈਂ ਟਾਈਗਰ ਪੋਰਟਰੇਟ ਬਣਾਉਣਾ ਤਾਂ ਮੈਨੂੰ ਦੇਖਣਾ ਪਏਗਾ ਨਾ ਕਿ ਉਹਦਾ ਇਸ ਤਰ੍ਹਾਂ ਦਾ ਮਤਲਬ ਉਹਦੀ ਸ਼ੇਪ ਹੋਏ। ਹੁਣ ਜਿੱਦਾਂ ਇਹ ਲਾਇਨ ਦਾ ਸੀ ਤੇ ਇਹ ਲੰਬਾਈ ਦੇ ਵਿੱਚ ਆ, ਸੋ ਇਹ ਇਸ ਤਰ੍ਹਾਂ ਦੀ ਲੱਕੜ ਤੇ ਚੱਲ ਗਿਆ। ਫਿਰ ਦੂਸਰਾ ਉਹਨੂੰ ਲੈਣ ਤੋਂ ਬਾਅਦ ਲੱਕੜ ਤੇ ਆਪ ਵੀ ਪਹਿਲਾਂ ਕੰਮ ਕਰਨਾ ਪੈਂਦਾ, ਸਾਰੀ ਲੱਕੜ ਰॉ ਲੈ ਕੇ ਤਿਆਰ ਕੀਤੀ ਜਾਂਦੀ ਹੈ। ਸੋ ਤਿਆਰ ਹੋਣ ਤੋਂ ਬਾਅਦ ਫਿਰ ਉਹਦੇ ਉੱਤੇ ਮਤਲਬ ਜਿਹੜੀ ਪੇਂਟਿੰਗ ਹੁੰਦੀ ਹੈ।
ਹੂੰ ਹੂੰ ਰੰਗਾਂ ਦੀ ਜ਼ਿੰਦਗੀ ਕਿੰਨੀ ਕੁ ਹੈ ਇੱਥੇ, ਰੰਗਾਂ ਦੀ ਲਾਈਫ ਕਿੰਨੀ ਹੈ ਲੱਕੜ ਤੇ?
ਇਹ ਤਾਂ ਜੀ ਅਰਾਊਂਡ ਤੁਸੀਂ ਕਹੋ 50-100 ਸਾਲ, ਜੇ ਜਿੱਦਾਂ ਤੁਸੀਂ ਦੇਖੋ ਪੁਰਾਣੇ ਹਿੰਦੁਸਤਾਨ ਦੇ ਵਿੱਚ ਰਾਜੇ ਮਹਾਰਾਜਾ ਦੇ ਕਿਲਿਆਂ ਦੇ ਵਿੱਚ ਪੇਂਟਿੰਗਸ ਹੋਈਆਂ ਆ, ਥੋੜੀ ਬਹੁਤੀ ਇਹਦੀ ਮੇਨਟੇਨੈਂਸ ਹੋਏ ਤਾਂ 100, 150, 200 ਸਾਲ ਵੀ ਚੱਲ ਜਾਂਦੀਆਂ।
ਕਾਗਜ਼ ਨਾਲੋਂ ਬਿਹਤਰੀਨ ਹੈ ਇਹ ਤਰੀਕਾ।
ਹਾਂਜੀ, ਕਾਗਜ਼ ਨਾਲੋਂ ਤੇ ਜਾਂ ਤੁਸੀਂ ਕਹੋ ਜਿੱਦਾਂ ਹੁਣ ਇਹ ਕੈਨਵਾਸ ਹੈਗਾ, ਇਹ ਕੈਨਵਾਸ ਹੈ, ਇਹਦੇ ਨਾਲੋਂ ਕਾਫੀ ਜ਼ਿਆਦਾ ਕ੍ਰੀਏਟਿਵ ਔਰ ਇਹ ਤੇ ਆਰਟ ਕਰਨ ਦਾ ਬਿਲਕੁਲ ਡਿਫਰੈਂਟ ਤਰੀਕਾ ਆ।
ਹੂੰ
ਇਹਦੇ ਤੇ ਲੱਕੜ ਨੇ ਉਹਨੂੰ ਅਬਜ਼ੌਰਬ ਵੀ ਕਰਨਾ ਹੈ ਕਲਰ ਨੂੰ, ਔਰ ਕਿਸ ਹਿਸਾਬ ਨਾਲ ਹੋਣਾ ਸਭ ਦੇਖਣਾ ਪੈਣਾ।
ਇਹ ਨਵਾਂ ਥੋੜਾ ਜਿਹਾ ਵੱਖਰਾ ਸਲੇਟ ਹੈ ਇਹ।
ਹਾਂਜੀ, ਇਹ ਐਕਚੁਅਲੀ ਮੇਰੇ ਦਿਮਾਗ 'ਚ ਆਈਡੀਆ ਸਾਲ ਡੇਢ ਸਾਲ ਪਹਿਲਾਂ ਆਇਆ ਸੀ, ਕਿਉਂਕਿ ਮੈਨੂੰ ਥੋੜਾ ਜਿਹਾ ਜਿਹੜੇ ਇੱਕ ਸਾਡਾ ਪੁਰਾਣਾ ਤਰੀਕਾ ਹੈ ਰਹਿਣ ਦਾ, ਉਹਦੇ ਤੋਂ ਮਤਲਬ ਹਮੇਸ਼ਾ ਮੈਂ ਕੋਸ਼ਿਸ਼ ਕੀਤੀ ਹੈ ਕੁਝ ਬੰਦੇ ਅਸੀਂ ਬਣੇ ਰਹਿਣੇ ਚਾਹੀਦੇ ਥੋੜਾ ਬਹੁਤਾ।
ਹੂੰ ਹੂੰ
ਸੋ ਹਿਮਾਚਲ 'ਚ ਇਹ ਜਿਹੜੀਆਂ ਸਲੇਟਸ ਸੀਲਿੰਗ ਹੈਗੀ, ਇਹਨੂੰ ਲੋਕੀ ਮੋਸਟਲੀ ਯੂਜ਼ ਨਹੀਂ ਕਰਦੇ ਜਾਂ ਹੁਣ ਪੱਕੇ ਲੈਂਟਰ ਪ੍ਰੈਫਰ ਕਰਦੇ ਆ। ਸੋ ਮੈਂ ਉਹ ਮੇਰੇ ਇਦਾਂ ਹੀ ਦਿਮਾਗ 'ਚ ਕਈ ਤਰ੍ਹਾਂ ਚੱਲਦਾ, ਇਹ ਸਲੇਟ ਦਾ ਕੀ ਯੂਜ਼ ਹੁੰਦਾ, ਸਲੇਟ ਨੂੰ ਆਪਾਂ ਕਿੱਦਾਂ ਕ੍ਰੀਏਟੀਵਿਟੀ 'ਚ ਲੈ ਕੇ ਆ ਸਕਦੇ ਹਾਂ। ਸੋ ਇਹ ਮੈਂ ਸਲੇਟ ਪੇਂਟਿੰਗਸ ਤਿਆਰ ਕੀਤੀਆਂ, ਪਰ ਇਹ ਬਹੁਤ ਅੱਛੀ ਵੈਸੇ ਮੇਰੀ ਇਹਨਾਂ ਦੀ ਸੇਲ ਵੀ ਆ, ਬਟ ਇਹ ਬਹੁਤ ਅੱਛੀਆਂ ਵੀ ਹੁੰਦੀਆਂ। ਔਰ ਇਹਦੇ 'ਚ ਇੱਕ ਖਾਸ ਗੱਲ ਕੀ ਹੈ ਕਿ ਮੇਰੇ ਹੀ ਕੁਝ ਕਲਾਇੰਟਸ ਦੀ ਡਿਮਾਂਡ ਸੀ ਕਿ ਇੱਦਾਂ ਦੀਆਂ ਪੇਂਟਿੰਗ ਜਿਹੜੀਆਂ ਸਾਡੇ ਗਾਰਡਨ 'ਚ ਚੱਲ ਸਕਣ, ਜਿਨ੍ਹਾਂ ਦਾ ਵੈਦਰ ਤੇ ਕੋਈ।
ਅੱਛਾ,
ਹਾਂਜੀ, ਇਹ ਆਊਟਡੋਰ ਪੇਂਟਿੰਗਸ ਆ, ਮਤਲਬ you can put in the your garden, ਮੀਂਹ ਦਾ, ਬਾਰਿਸ਼ ਦਾ, ਇਹਦੇ ਤੇ ਧੁੱਪ ਦਾ ਕੋਈ ਇਫੈਕਟ ਨਹੀਂ ਆ। ਤੁਹਾਨੂੰ ਲੱਗਦਾ ਨਹੀਂ, ਪਰ ਇਹਦੇ ਤੇ ਇੱਕ ਨਾ ਵਾਰਨਿਸ਼ ਦੀ, ਹਾਂ, ਇਹਦੇ ਤੇ ਕੋਟਿੰਗ ਕੀਤੀ ਹੋਈ ਹੈ ਇੱਕ ਵਾਰਨਿਸ਼ ਦੀ, ਇਹ ਵਾਟਰ ਨੂੰ ਅਬਜ਼ੌਰਬ ਨਹੀਂ ਕਰੇਗੀ।
ਐਂ ਵੀ ਲੱਗਦਾ ਵੀ ਉਵੇਂ ਬੈਠੀ ਹੈ।
ਆ ਇੱਧਰ ਅਲੱਗ ਕੋਟਿੰਗ ਹੈ, ਇੱਧਰ ਡਿਫਰੈਂਟ ਕੋਟਿੰਗ ਹੈ।
ਅੱਛਾ,
ਇਹ ਗਲੋਸ ਵਾਲੀ ਹੈ, ਪਰ ਇਹ ਮੈਟ ਵਾਲੀ ਆ। ਇਹ ਪੂਰੀ ਹੀ ਸਲੇਟ ਤੇ ਕੋਟਿੰਗ ਹੈ, ਇਹਨੂੰ ਤੁਸੀਂ ਚਾਹੇ ਬਿਲਕੁਲ ਵੀ ਗਿੱਲਾ ਕਰ ਦੋ, ਕੁਝ ਨਹੀਂ ਹੋਏਗਾ। ਸੋ ਇਹ ਆਊਟਡੋਰ ਪੇਂਟਿੰਗਸ ਦਾ ਇੱਕ ਬਹੁਤ ਮਤਲਬ ਅੱਛਾ ਕਨਸੈਪਟ ਹੈ।
ਲੱਕੜ ਨੂੰ ਆਪਾਂ ਇੰਡੋਰ ਹੀ ਰੱਖਣਾ ਪੈਂਦਾ ਹੈ।
ਲੱਕੜ ਨੂੰ ਵੀ ਆਊਟਡੋਰ ਰੱਖ ਸਕਦੇ, ਪਰ ਲੱਕੜ ਦੇ ਥੋੜੇ ਟਾਈਮ ਤੋਂ ਬਾਅਦ ਇਫੈਕਟ ਪਏਗਾ, ਪਰ ਸਲੇਟ ਤੇ ਬਿਲਕੁਲ ਨਹੀਂ ਪਏਗਾ। ਵੈਸੇ ਤਾਂ ਜੇ ਲੱਕੜ ਟਾਹਲੀ ਵਗੈਰਾ ਹੈਗੀ, ਕਿ ਉਹ ਵੀ ਬਾਹਰ ਹੀ ਪਈ ਰਹਿੰਦੀ ਆ, ਤੇ ਉਹਦੇ ਤੇ ਵੀ ਇੰਨੀ ਜਲਦੀ ਇਫੈਕਟ ਨਹੀਂ ਪੈਂਦਾ, ਪਰ ਆਫਟਰ ਫਿਊ ਈਅਰ, 3-4 ਸਾਲ ਬਾਅਦ ਪਏਗਾ, ਪਰ ਸਲੇਟ ਤੇ ਬਿਲਕੁਲ ਨਹੀਂ ਪੈਂਦਾ, ਸਲੇਟ ਤੇ ਉਹ ਇਫੈਕਟ ਨਹੀਂ।
ਅੱਛਾ, ਤੁਹਾਡੇ ਇਹ ਸਾਰੀਆਂ ਪੇਂਟਿੰਗਸ ਜਾਂ ਕਲਾਕਾਰੀਆਂ ਨੂੰ ਵੇਖਣ ਵਾਸਤੇ ਕਿੱਥੇ ਜੁੜਨਾ ਪੈਂਦਾ ਹੈ?
ਮੈਂ ਦੇਖੋ ਜੀ, ਬੇਸਿਕਲੀ ਮੈਂ ਥੋੜਾ ਇਸੇ ਤਰ੍ਹਾਂ ਡਿਪੈਂਡਿੰਗ ਔਨ ਆਰਡਰਸ ਘੁੰਮ ਫਿਰ ਕੇ ਆਰਟ ਵਰਕ ਕਰਦਾ ਆ, ਜਾਂ ਜਿੱਥੇ ਉਹਦੀ ਡਿਮਾਂਡ ਹੁੰਦੀ ਆ। ਤੇ ਐਗਜ਼ੀਬਿਸ਼ਨ ਜਦੋਂ ਜਿੱਦਾਂ ਹੁਣ ਇੱਥੇ ਆ, ਕਿਸੇ ਵੇਲੇ ਕੋਈ ਓਕੇਜ਼ਨ ਹੋਏ ਤਾਂ ਉਸ ਵੇਲੇ।
ਨਹੀਂ, ਕੋਈ ਇੰਟਰਨੈਟ ਤੇ ਤੁਹਾਨੂੰ ਵੈਬਸਾਈਟ ਕੋਈ ਤੁਹਾਡੀ?
ਹਾਂਜੀ, ਤੁਸੀਂ ਨਿਖਿਲ ਸੈਂਗਰ ਕਰਕੇ ਸਰਚ ਕਰੋਗੇ, ਮੇਰਾ ਫੇਸਬੁੱਕ ਅਕਾਊਂਟ ਹੈ ਨਿਖਿਲ ਸੈਂਗਰ ਕਰਕੇ, nikhil.wildpunjab ਮੇਰਾ ਇੰਸਟਾਗ੍ਰਾਮ ਅਕਾਊਂਟ ਹੈਗਾ ਆ। ਤੇ ਉਸ ਤੋਂ ਬਾਅਦ SOS wild life Nikhil Sengar ਮੇਰਾ ਇੱਕ ਚੈਨਲ ਹੈ ਕਿ ਜਿਹਦੇ ਵਿੱਚ ਹਿਊਮਨ ਵਾਈਲਡ ਲਾਈਫ ਕਨਫਲਿਕਟ ਦੇ ਇਸ਼ੂਜ਼ ਔਰ ਮੇਰਾ ਆਰਟ ਵਰਕ ਵੀ ਉੱਥੇ ਮੈਂ ਡਿਸਪਲੇ ਕਰਦਾ ਹਾਂ।
ਜੀ, ਕੋਈ ਖਾਸ ਗੱਲ ਇਹਦੇ ਬਾਰੇ ਕਹਿਣੀ ਚਾਹੁੰਦੇ ਹੋ?
ਹਾਂਜੀ, ਖਾਸ ਗੱਲ ਦੇਖੋ ਇਹਦੇ ਵਿੱਚ ਇਹ ਹੈਗੀ ਹੈ ਕਿ ਮੈਂ ਤਾਂ ਜਿਹੜੇ ਸਾਡੇ ਥੋੜੇ ਯੰਗਸਟਰ ਜਾਂ ਸਾਡੇ ਕਹਿ ਲਓ ਸਮਾਜ ਨੂੰ ਥੋੜਾ ਇਹ ਮੈਸੇਜ ਦੇਣਾ ਚਾਹੁੰਦਾ ਕਿ ਸਾਡੀ ਇਟਸੈਲਫ ਜਿਹੜੀ ਵਾਈਲਡ ਲਾਈਫ ਆ, ਬਹੁਤ ਡਾਈਵਰਸ ਆ ਔਰ ਬਹੁਤ ਬਿਊਟੀਫੁਲ ਆ। ਇਹੀ ਨਹੀਂ ਹੈਗਾ ਕਿ ਅਸੀਂ ਹਰ ਵੇਲੇ ਮਤਲਬ ਇੱਕ ਜਿਹਨੂੰ ਵਾਈਲਡ ਲਾਈਫ ਨੂੰ ਟਾਈਗਰ ਟੂਰਿਜ਼ਮ ਨਾਲ ਹੀ ਜੋੜ ਕੇ ਦੇਖ ਲਈਏ। ਪੰਜਾਬ ਦੇ ਵਿੱਚ ਸਾਡੀ ਸ਼ਿਵਾਲਿਕ ਬੜੀ ਡਾਈਵਰਸ ਫੋਰੈਸਟ ਆ, ਬੜੇ ਉੱਥੇ ਲੈਪਰਡਸ ਆ, ਹੋਰ ਬੜੀਆਂ ਕੈਟਸ ਹੈਗੀਆਂ, ਬਰਡਸ ਦੀ ਬਹੁਤ ਸਪੀਸੀਜ਼ ਹੈਗੀਆਂ। ਤਾਂ ਮੇਰੀ ਕੋਸ਼ਿਸ਼ ਤਾਂ ਇਹੀ ਰਹਿੰਦੀ ਕਿ ਉਹਨਾਂ ਨੂੰ ਅਲੱਗ-ਅਲੱਗ ਤਰ੍ਹਾਂ ਨਾਲ ਪੇਂਟ ਕਰਾਂ ਐਂਡ ਔਰ ਲੋਕ ਉਸ ਚੀਜ਼ ਨੂੰ ਬਹੁਤ ਪਸੰਦ ਕਰਦੇ ਆ।
ਨਹੀਂ, ਡਿਮਾਂਡ ਹੈ ਇਹਦੀ? ਬੰਦਾ ਪੇਂਟਿੰਗ ਦਾ ਸ਼ੌਕ ਨਾਲ ਕਰ ਲੈ, ਡਿਮਾਂਡ ਕਿੰਨੀ ਕੁ ਹੈ?
ਬਹੁਤ ਡਿਮਾਂਡ ਹੈ ਉਹਦੀ।
ਅੱਛਾ ਜੀ।
ਹਾਂ, ਮੇਰੇ ਤਾਂ ਚਲੋ ਕਹਿ ਲਓ ਕਿ ਸਰਕਲ ਹੈਗਾ ਵਾਈਲਡ ਲਾਈਫ ਕਰਕੇ, ਮੇਰਾ ਤਾਂ ਆਲਮੋਸਟ ਸਾਰੇ ਕੰਮ ਮਤਲਬ ਸੇਲ ਹੁੰਦੇ ਆ, ਕੋਈ ਇਦਾਂ ਦੀ ਗੱਲ ਨਹੀਂ।
ਅੱਛਾ, ਇਦਾਂ ਦੀ ਕੋਈ ਗੱਲ ਨਹੀਂ।
ਹਾਂਜੀ।
ਇਹ ਆਖਰੀ ਸਵਾਲ ਹੈ ਮੇਰਾ, ਕੋਈ ਰੁਜ਼ਗਾਰ ਦੇ ਖੇਤਰ 'ਚ ਜੇ ਕਿਸੇ ਨੌਜਵਾਨ ਨੇ ਇੱਧਰ ਆਉਣਾ ਹੈ, ਸਿੱਖਣਾ ਵੀ ਹੈ ਤੇ ਇਸ ਨੂੰ ਰੁਜ਼ਗਾਰ ਦੇ ਤੌਰ ਤੇ ਉਹ ਅਡਾਪਟ ਕਰਨਾ।
ਹਾਂਜੀ। ਹਾਂ, ਪਰ ਇਹਦੇ ਲਈ ਕੀ ਹੈ, ਇਹਦੇ ਲਈ ਇੱਕ ਮੈਂ ਤਾਂ ਇੱਥੇ ਸਲਾਹ ਦਊਂਗਾ, ਇਹਦੇ ਲਈ ਬੜੀ ਡੀਪ ਆਬਜ਼ਰਵੇਸ਼ਨ ਚਾਹੀਦੀ ਹੈ। ਮੇਰੀ ਜਿੰਨੀ ਵੀ ਪੇਂਟਿੰਗਸ ਹੈਗੀਆਂ ਜੀ, ਮੈਂ ਉਹ ਆਪਣੇ 15 ਸਾਲ ਦੇ ਵਾਈਲਡ ਲਾਈਫ ਦੇ ਐਕਸਪੀਰੀਅੰਸ ਤੋਂ ਹੀ ਡਿਰਾਈਵ ਹੋਈਆਂ ਆ। ਹੁਣ ਲਾਈਕ ਜਿੱਦਾਂ ਇਹ ਮੈਂ ਟਾਈਗਰ ਦੇ ਬਹੁਤ ਪੋਰਟਰੇਟ ਬਣਾ ਚੁੱਕਾ ਵੁੱਡ ਤੇ। ਕੋਈ ਡਿਮਾਂਡ ਕਰਦਾ ਕੋਈ ਬਹੁਤ ਰੋਬਦਾਰ ਪੋਰਟਰੇਟ ਹੋਏ, ਕੋਈ ਡਿਮਾਂਡ ਕਰਦਾ ਫੀਮੇਲ, ਇਹਦਾ ਫੀਮੇਲ ਫੇਸ ਆ। ਹੁਣ ਆਮ ਦੇਖਣ ਨੂੰ ਨਹੀਂ ਪਤਾ ਲੱਗਦਾ, ਪਰ ਅਸਲ 'ਚ ਇਹਦੀ ਜਿਹੜੀ ਚਿੰਨ ਆ ਥੋੜੀ ਛੋਟੀ ਆ ਔਰ ਉਹਦਾ ਨੋਜ਼ ਉਸ ਹਿਸਾਬ ਦਾ ਆ ਨਾ। ਸੋ ਉਹ ਜਿਹੜੇ ਐਕਸਪ੍ਰੈਸ਼ਨ ਆ, ਉਹ ਡੈਪਥ ਤਾਂ ਹੀ ਆਏਗੀ ਜੇ ਤੁਹਾਡੀ ਫੋਰੈਸਟ ਔਰ ਵਾਈਲਡ ਲਾਈਫ ਦੀ ਆਬਜ਼ਰਵੇਸ਼ਨ ਬਹੁਤ ਡੀਪ ਹੋਏ। ਸੋ ਮੈਂ ਤਾਂ ਜਿਹੜਾ ਜੇ ਵੀ ਕੋਈ ਬੰਦਾ ਵਾਈਲਡ ਲਾਈਫ ਆਰਟ ਕਰਨਾ ਚਾਹੁੰਦਾ ਤਾਂ ਮੈਂ ਤੁਹਾਨੂੰ ਜ਼ਰੂਰ ਸੁਜੈਸਟ ਕਰੂੰਗਾ ਕਿ ਜਿੰਨਾ ਹੋ ਸਕੇ ਜਦੋਂ ਕੋਈ ਰਿਸੋਰਸ ਹੈਗੇ, ਜੰਗਲਾਂ 'ਚ ਟਾਈਮ ਸਪੈਂਡ ਕਰੋ, ਉਹਨੂੰ ਅੰਡਰਸਟੈਂਡ ਕਰੋ, then ਉਹਦੇ ਵਿੱਚੋਂ ਹੀ ਨਿਕਲ ਕੇ ਆਰਟ ਬਾਹਰ ਆਏਗੀ। ਤੁਸੀਂ ਬਾਹਰੋਂ ਆਰਟ ਨੂੰ ਅੰਦਰ ਨਹੀਂ ਲੈ ਕੇ ਜਾ ਸਕਦੇ, ਅੰਦਰੋਂ ਆਰਟ ਨੂੰ ਬਾਹਰ ਕੱਢੋਗੇ, then ਹੀ ਉਹ ਇੱਕ ਉਹਦੇ ਵਿੱਚ ਡੈਪਥ ਆਏਗੀ। ਸੋ ਜਿੱਦਾਂ ਇਹ ਪੇਂਟਿੰਗ ਹੈ, ਇਹ ਮੈਂ ਕਿਸੇ ਹੋਰ ਨੂੰ ਵੀ ਬਣਾ ਕੇ ਦਿੱਤੀ ਸੀ। ਸੋ ਇਹਨਾਂ ਦੀ ਡਿਮਾਂਡ ਸੀ ਕਿ ਜਿਹੜਾ ਟਾਹਲੀ ਵਰਗੇ ਟਰੀ ਤੇ ਹੀ ਲੈਪਰਡ ਹੋਏ ਔਰ ਲੈਪਰਡ ਦਾ ਬੜਾ ਸੂਦਿੰਗ ਜਿਹਾ ਇਫੈਕਟ ਹੋਏ, ਬੜਾ ਸ਼ਾਂਤ ਬੈਠਾ ਹੋਏ। ਸੋ ਉਹ ਚੀਜ਼ਾਂ ਚ ਥੋੜੀਆਂ ਇਸੇ ਆਉਂਦੀਆਂ ਕਿ ਜੇ ਤੁਸੀਂ ਨੇਚਰ ਨੂੰ ਸਹੀ ਆਬਜ਼ਰਵ ਕਰਦੇ ਆ ਤਾਂ।
ਲੱਕੜ ਨੂੰ ਕਿਵੇਂ ਲੱਭਣਾ ਪੈਂਦਾ?
ਲੱਕੜ ਨੂੰ ਬੜਾ ਟਾਈਮ ਲੱਗਦਾ ਜੀ ਲੱਭਣਾ ਬਹੁਤ, ਕਿਉਂਕਿ ਇਹ ਜਿਹੜੀਆਂ ਲੱਕੜ ਹੈਗੀਆਂ ਸਾਡੀਆਂ ਨੇਟਿਵ ਬੜੀਆਂ ਮੁਸ਼ਕਲ ਮਿਲਦੀਆਂ ਆ ਔਰ ਪੇਂਟਿੰਗ ਲਈ ਰਿਕੁਆਇਰਡ ਹੁੰਦੀਆਂ ਆ ਕਿ ਮਤਲਬ ਕਿਸ ਤਰ੍ਹਾਂ ਮੋਇਸਚਰ ਨਾ ਹੋਏ, ਸਾਈਜ਼ ਉਦਾਂ ਦਾ ਹੋਏ, ਡਾਈਮੈਂਸ਼ਨ ਉਦਾਂ ਦੀ ਹੋਏ, ਉਹ ਸਾਰਾ ਸੋ ਘੁੰਮ ਫਿਰ ਕੇ ਦੇਖਣਾ ਪੈਂਦਾ ਹੈ।
ਬਹੁਤ ਚੰਗਾ ਲੱਗਿਆ।
Thank you sir, thank you so much.
Art ਦੇ ਵੱਖਰੀਆਂ ਵੱਖਰੀਆਂ ਵੰਨਗੀਆਂ, ਵੱਖਰੇ ਵੱਖਰੇ ਤਰੀਕੇ ਹੈ। ਸੋ ਕਿੰਨੀ ਖੂਬਸੂਰਤੀ ਨਾਲ ਲੱਕੜ ਦੇ ਉੱਤੇ ਰੰਗ ਤੇ ਰੰਗਾਂ ਨੂੰ ਕਿਵੇਂ ਐਨ ਲਿਸ਼ਕਾਇਆ ਹੋਇਆ ਹੈ, ਆਪਣੇ ਆਪ 'ਚ ਬੋਲਦੇ ਆ। ਸੋ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਨਿਵੇਕਲੀਆਂ, ਉਹ ਸਕੂਨ ਦਿੰਦੀਆਂ ਤੇ ਇਹਨਾਂ ਨਾਲ ਜੁੜਨ ਦੀ ਲੋੜ ਹੈ। ਦਿਓ ਇਜਾਜ਼ਤ, ਫਿਰ ਮਿਲਾਂਗੇ। ਸਤਿ ਸ਼੍ਰੀ ਅਕਾਲ।